Welcome my new vlog. Hello everyone, welcome back to our new vlog, guys. ਬਸ ਹੁਣ ਅਸੀਂ ਚੈੱਕ ਆਊਟ ਕਰ ਦਿੱਤਾ ਤੇ ਹੁਣ ਅਸੀਂ ਘਰ ਨੂੰ ਜਾਣਾ। ਘਰ ਨੂੰ ਜਾਣ ਤੋਂ ਪਹਿਲੇ ਤੁਹਾਨੂੰ ਇੱਕ ਕਿਲ੍ਹਾ ਦਿਖਾ ਕੇ ਲਿਆਣਾ ਤੇ ਵਲੌਗ ਵਿੱਚ ਬਣੇ ਰਹੀਓ। ਸੋ ਕਾਹਲੀ ਕਾਹਲੀ ਮੈਂ ਸਾਰਾ ਸਮਾਨ ਚੱਕ ਰਹੀ ਹਾਂ। ਆ ਚੱਕ ਗੁੜੀਆ, ਆ ਚੱਕ, ਆ ਬੈਗ ਲੈ ਕੇ ਚੱਲ। ਗੱਡੀ ਵਿੱਚ ਗਾਇਜ਼ ਸਮਾਨ ਅਸੀਂ ਰੱਖ ਰਹੇ ਹਾਂ। ਕਿਲ੍ਹਾ ਦੇਖ ਕੇ ਤੇ ਵਲੌਗ ਬਣਾ ਕੇ, ਵੀਡੀਓ ਬਣਾ ਕੇ ਫਿਰ ਅਸੀਂ ਨਾਲ ਹੀ ਗੱਡੀਆਂ ਘਰ ਨੂੰ ਕੱਢ ਰਹੇ ਹਾਂ ਗਾਇਜ਼। ਚੱਕ ਲਿਆਈ ਹੈ, ਯਾਦ ਨਾਲ ਚੱਕ ਲਈ। ਆਹੀ ਹੋਰ ਦੇਖ ਲੈ, ਹੋਰ ਤਾਂ ਨਹੀਂ ਕੁਝ। ਚਲੋ ਜੀ ਗਾਇਜ਼, ਸਾਡੇ ਸਾਰੇ ਮੈਂਬਰਸ ਨੀਚੇ ਪਹੁੰਚ ਚੁੱਕੇ ਨੇ, ਅਸੀਂ ਵੀ ਜਾ ਰਹੇ ਹਾਂ ਹੁਣ ਨੀਚੇ। ਪੌੜੀਆਂ ਦੇ ਰਸਤੇ, ਲਿਫਟ ਵੀ ਹੈਗੀ ਹੈ ਪਰ ਲਿਫਟ ਵਿੱਚ ਨਹੀਂ, ਅਸੀਂ ਇੱਧਰੋਂ ਜਾ ਰਹੇ ਹਾਂ। ਉਹ ਦੇਖੋ, ਬਾਹਰ ਸਾਰੇ ਸਮਾਨ ਰੱਖ ਰਹੇ ਨੇ, ਦੇਖੋ ਗੱਡੀਆਂ ਦੇ ਵਿੱਚ।
ਚੱਲ।
ਚਲੋ। ਹੈਲੋ ਨੰਨੂ। ਲਓ ਜੀ, ਗੱਡੀਆਂ ਸਾਡੀਆਂ ਰੈਡੀ ਨੇ, ਹੁਣ ਸਾਰੇ ਸਮਾਨ ਵਗੈਰਾ ਰੱਖ ਰਹੇ ਆ। ਇੱਧਰ ਡੇਜ਼ੀ ਵੀ ਬੈਠ ਚੁੱਕੀ ਹੈ ਗੱਡੀ ਦੇ ਵਿੱਚ। ਹੈਲੋ। ਇੱਧਰ ਭਾਜੀ ਵੀ ਰੱਖਦੇ ਪਏ ਸਮਾਨ, ਇੱਧਰ ਆਪਣੀ। ਚਲੋ ਜੀ, ਭਾਜੀ ਵੀ ਰੱਖ ਲਿਆ ਸਮਾਨ, ਰੋਬੀ ਨੇ ਵੀ ਰੱਖ ਲਿਆ। ਆਹ ਹੋਟਲ ਸੀ ਸਾਡਾ, ਹੋਟਲ ਕੇਸਰ ਪੈਲਸ। ਵਧੀਆ ਸੀਗਾ, ਬਹੁਤ ਵੱਡਾ ਸੀਗਾ ਹੋਟਲ। ਚਲੋ ਜੀ।
ਮਜ਼ਾ ਆਇਆ?
ਆਇਆ, ਬਹੁਤ ਮਜ਼ਾ ਆਇਆ। ਲਓ ਜੀ, ਹੁਣ ਅਸੀਂ ਗੱਡੀਆਂ ਪਾ ਲਈਆਂ ਨੇ।
ਅਮਰ ਫੋਰਟ ਲਈ।
ਅਮਰ ਫੋਰਟ, ਅਮਰ ਫੋਰਟ ਹੈ ਨਾ? ਦਿਖਾਣੇ ਆ ਬਾਹਰ ਤੁਹਾਨੂੰ। ਹਾਲੇ ਤਾਂ ਸਵੇਰ ਦੇ ਟਾਈਮ ਤਾਂ ਬਹੁਤ ਜ਼ਿਆਦਾ ਠੰਡ ਆ, ਬਾਹਰ ਧੁੰਦ ਬਹੁਤ ਹੈ, ਫੋਗੀ ਫੋਗੀ ਮੌਸਮ। ਚਲੋ ਜੀ ਗਾਇਜ਼, ਆਪਾਂ ਦੇਖ ਲਿਆ ਜੈਪੁਰ ਵੀ ਦੇਖ ਲਿਆ ਆਪਾਂ।
ਦੇਖਿਆ ਹੀ ਨਹੀਂ ਚੱਜ ਨਾਲ।
ਔਰ ਦਿਨ ਚਾਹੀਦੇ ਆ ਨਾ ਜੈਪੁਰ ਦੇਖਣ ਲਈ, ਤਾਂ ਪੂਰਾ ਇੱਕ ਹਫ਼ਤੇ ਲਈ ਆਵੇ ਬੰਦਾ ਤਾਂ ਜਾ ਕੇ। ਇੱਥੇ ਕਿਲ੍ਹੇ ਬਹੁਤ ਨੇ, ਬਹੁਤ ਜਗ੍ਹਾ ਵਾ ਦੇਖਣ ਵਾਲੀਆਂ।
ਰੋਟੀ ਨਹੀਂ ਖਾਣੀ?
ਹੋਟਲ ਅਮਰ ਵੈਲੀ, ਇੱਥੇ ਆਏ ਆ ਜੀ ਗਾਇਜ਼ ਅਸੀਂ। ਇੱਥੋਂ ਖਾਣੀ ਰੋਟੀ?
ਦੇਖਦੇ ਆ।
ਉਹ ਉਧਰ ਵੀ ਰੈਸਟੋਰੈਂਟ ਹੈਗਾ ਵਾ, ਉਧਰ ਦੇਖਦੇ ਆ।
ਦੇਖੋ ਗਾਇਜ਼, ਰਸਤਾ ਦੇਖੋ, ਇੱਧਰ ਤਾਂ ਜੰਗਲ ਜੰਗਲ ਲੱਗ ਰਿਹਾ ਇੱਧਰਲੀ ਸਾਈਡ ਤਾਂ। ਉਹ ਸਿੱਧਾ ਜਾਣੀ ਗੱਡੀ ਸਾਡੀ। ਇਹ ਨਾਹਰਗੜ੍ਹ ਕਿਲ੍ਹਾ ਕਹਿੰਦੇ ਸੀ ਅਜੇ।
ਅਮਰ ਮਹਿਲ ਹੈ, ਅਮਰ ਮਹਿਲ।
ਅਮਰ ਮਹਿਲ ਜਾਣਾ, ਪਰ ਨਾਹਰਗੜ੍ਹ ਕਿਲ੍ਹਾ ਕਹਿੰਦੇ ਸੀ।
ਓਏ, ਉਹ ਬੜਾ ਵਧੀਆ, ਮੈਂ ਰਾਤੀ ਦੇਖਿਆ YouTube ਤੇ। ਉਹ ਘੈਂਟ ਆ।
ਪੱਕਾ ਹੋ YouTube ਦੇ ਸਾਰੇ।
ਬੜਾ ਵੱਡਾ ਵਾ ਅਮਰ ਮਹਿਲ, ਹਾਥੀ ਨੇ ਉੱਥੇ, ਹਾਥੀ ਦੀਆਂ ਸਵਾਰੀਆਂ ਹੁੰਦੀਆਂ।
ਪਰ ਨਾਹਰਗੜ੍ਹ ਦੱਸਿਆ ਸੀ ਉਹਨੇ, ਅਜੇ ਨੇ, ਹਨਾ?
ਉਹ ਨਾਹਰਗੜ੍ਹ ਕਾਫੀ ਉਚਾਈ ਤੇ ਜਾ ਕੇ ਆਇਆ, ਮਗਰ ਉਹ ਕਹਿੰਦਾ ਤੁਰਨਾ ਬਹੁਤ ਪੈਂਦਾ ਵਾ।
ਉਹੀ ਟਾਈਮ ਚਾਹੀਦਾ ਨਾ, ਹੁਣ ਅਸੀਂ ਘਰ ਵੀ ਵਾਪਸੀ ਕਰਨੀ ਹੈ। ਸੋ ਜਿੰਨਾ ਕੁ ਅਸੀਂ ਹੁਣ ਦੇ ਟਾਈਮ 12 ਵਜੇ ਤੋਂ ਪਹਿਲੇ ਪਹਿਲੇ ਦੇਖ ਲਿਆ ਜਿੰਨਾ, ਹਨਾ, ਓਨਾ ਕੁ ਦਿਖਾਵਾਂਗੇ। ਇੱਥੇ ਜੈਪੁਰ 'ਚ ਦਿਨ ਚਾਹੀਦੇ ਨੇ ਜੇ ਘੁੰਮਣਾ ਸਹੀ ਤਰੀਕੇ ਨਾਲ। ਦਿਨ ਲੈ ਕੇ ਆਓ ਕਾਫੀ, ਫਿਰ ਤਾਂ ਇੱਥੇ ਬਹੁਤ ਨਾਹਰਗੜ੍ਹ ਕਿਲ੍ਹਾ, ਸਾਰੇ ਬੜੇ ਕਿਲ੍ਹੇ ਨੇ ਇੱਥੇ ਤਾਂ। ਆਹ ਦੇਖੋ ਬਾਹਰ ਰਸਤੇ, ਦੇਖੋ ਰਸਤੇ।
ਇੱਕ ਮਿੰਟ, सीधा हो, सीधा हो के बैठ, सीधा हो।
ਪਹਾੜੀ ਇਲਾਕੇ ਦੀ ਫੀਲਿੰਗ ਆ ਗਈ।
सीधा हो।
ਹੈ ਹੀ ਪਹਾੜ
ਲੱਗ ਰਿਹਾ ਨਾ ਜਿਵੇਂ ਅਸੀਂ ਜਾ ਰਹੇ ਹਾਂ ਮਹਿਲ ਦੇ ਵਿੱਚ।
ਹਾਂ, ਵਾਕਈ ਰਾਜੇ ਮਹਾਰਾਜਿਆਂ ਦੀ ਗੱਲ ਵੱਖਰੀ ਹੋਈ ਸੀ, ਜਿੱਧਰ ਨੂੰ ਉਹਨਾਂ ਨੇ ਬਣਾਏ ਹੋਏ ਨੇ ਕਿਲ੍ਹੇ ਵਗੈਰਾ ਸਾਰਾ ਕੁਝ।
सीधा खड़ा हो, सीधा खड़ा हो। चलो, ठीक है ना? चलो, अभी तो उतरना है फिर।
ਸਾਈਡ ਸਾਈਡ ਤੇ ਕਿੰਨੇ ਸੋਹਣੇ ਫਲਾਵਰ ਵੀ ਆ ਰਹੇ ਨੇ, ਹਨਾ?
ਚੱਪਲਾਂ ਪਾ ਲਈਆਂ ਸੀ?
ਆਹ ਦੇਖੋ, ਪਾ ਲਈਆਂ ਸੀ ਸਾਰਾ ਕੁਝ।
ठीक है अब? ਠੀਕ ਹੈ।
ਕਿੰਨਾ ਸੋਹਣਾ ਵਿਊ ਹੈ ਵੈਸੇ, ਹਨਾ, ਇੱਧਰਲਾ। ਵਾਓ, ਆ ਦੇਖੋ ਗਾਇਸ, ਪਾਣੀ ਦੇਖੋ, ਪਾਣੀ।
ਭਾਫ ਦੌੜਦੀ ਪਾਣੀ।
ਭਾਫ ਨਿਕਲ ਰਹੀ ਪਾਣੀ ਦੇ
के लिए यहाँ से जीप होता है घुमाने के लिए, जीप होता है भैया यहाँ से। देख लो, जीप कर रहे हैं यहाँ आने जाने के लिए।
ਪਾਣੀ ਦੇਖੋ, ਭਾਫ ਇੰਨੀ ਨਿਕਲ ਰਹੀ, ਮੈਨੂੰ ਤਾਂ ਗਰਮ
ਧੁੰਦ ਜਾ ਰਹੀ ਹੈ ਇਧਰੋਂ ਦੀ।
साथ हैं भैया आपके?
ਧੁੰਦ ਹੈ ਚਾਹੇ ਜੋ ਵੀ ਹੈ।
भैया।
साथ है, साथ है।
ਬੜਾ ਧੂੰਆਂ ਨਿਕਲਦਾ ਪਿਆ ਪਾਣੀ ਵਿੱਚੋਂ।
और जोकर।
ਵਾਕਈ ਬਹੁਤ ਵੱਡਾ ਵਾ ਕਿਲ੍ਹਾ। ਉਹ ਦੇਖੋ ਪਰੇ ਕਿਲ੍ਹੇ।
हाँ, हाँ, मैं कर दूंगा।
ਗੱਲਾਂ ਹੀ ਵੱਖਰੀਆਂ ਸੀ ਰਾਜੇ ਮਹਾਰਾਜਿਆਂ ਦੀਆਂ। हाँ जी नन्नू, कहाँ पे आए हो? इधर देख। हैं? किला देखने आए, नन्नू को समझ नहीं आ रहा मैं ਕਿੱਥੇ ਆਈ ਹਾਂ। Okay, okay, okay.
ਦੋ ਜੀਪਾਂ ਕਰ ਲਈਆਂ ਜੀ ਅਮਰ ਫੋਰਟ ਤੇ ਜਾਣ ਲਈ।
ਅਸੀਂ ਉੱਪਰ ਚੱਲੇ ਆਂ।
ਆ ਸਾਡੀ ਹੈ, ਉਹ ਬੈਠੀ ਸੁਨੈਣਾ। ਚਲੀਏ?
ਹੋਰ ਚਲੋ।
ਨੰਨੂ ਚਲੇ? ਚਲੋ, ਆਹ ਕਿਲੇ ਚੱਲੇ ਆ ਜੀ, ਆਹ ਵਾਲੇ। ਇਹ ਤਿੰਨ ਕਿਲੇ ਨੇ ਇਕੱਠੇ ਆ। ਦੇਖੋ, ਇੱਕ ਆਹ ਵਾਲਾ, ਇੱਕ ਆਹ ਵਾਲਾ, ਇੱਕ ਉਹ ਵਾਲਾ। ਇਹ ਤਿੰਨ ਕਿਲੇ ਇਕੱਠੇ ਆ, ਮਗਰ ਅਸੀਂ ਆਹ ਦੇਖਾਂਗੇ। ਲੋ ਜੀ, ਸਾਡੀ ਯਾਤਰਾ ਸ਼ੁਰੂ। ਇੱਥੇ ਜਾਣਾ ਅਸੀਂ।
और एलिफेंट भी चलते हैं सर, यहाँ पर देखिए, एलिफेंट जा रहे हैं। एलिफेंट भी चलते हैं।
ਤਕਰੀਬਨ ਕੋਲ।
ਆ ਜਾ, ਆ ਜਾ ਵੀਰੇ। ਇਹ ਸਾਡੀ ਗੱਡੀ ਸੈਕਿੰਡ।
एक है कुलधरा।
ਹੈ?
जैसलमेर के पास।
ਕੁਲਧਾਰਾ?
हाँ, कुलधरा। और एक कुलधरा के ऊपर तो फिल्म भी बनी हुई है, देखनी हो तो आपने कार्लोस। और राजा के ज़माने में यहाँ गेस्टों को रुकवाते थे।
अच्छा।
हाथियों के द्वारा, हाथी घोड़ों के द्वारा यहाँ से ले जाया जाता था। आप देखेंगे हाथी खड़े हुए, देखिए बहुत सारे।
रोकना।
ये एलिफेंट्स है। ये देखिए वो खड़े हैं।
अच्छा, वो हाथी खड़े सारे, है ना?
यहाँ से एलिफेंट्स।
यहाँ से ऊपर ले जाया जाता था।
हाँ, यहीं से ले जाया जाता था। सर, ये राजा का अपना पर्सनल रास्ता हुआ करता था।
यार, कुछ खाने के लिए रुकना है, खाने में रोक लो।
आज
ਹਾਂ, ਕਿਉਂਕਿ ਹਜੇ ਅਸੀਂ ਚਾਹ ਨਹੀਂ ਪੀਤੀ ਤੇ ਕੁਝ ਖਾਣ ਦਾ ਦਿਲ ਕਰ ਪਿਆ ਗਾਇਸ।
ये वाली? यहाँ पे साइड पे लगा लो। हाँ, यहाँ पे लगा लो।
ਲੋ ਜੀ ਗਾਇਸ, ਇੱਥੇ ਅਸੀਂ ਕੀਤੇ ਨੇ ਕਚੋਰੀ, ਸਮੋਸੇ ਐਂਡ ਚਾਹ। ਸਮੋਸੇ ਫਰਾਈ ਹੋ ਰਹੇ ਨੇ।
यहाँ एक लेके आओ पहले, उसके बाद।
ਲੋ ਜੀ ਗਾਇਸ, ਇੱਥੇ ਅਸੀਂ ਮੰਗਾਏ ਨੇ ਗਜਰੇਲਾ, ਸਮੋਸੇ, ਪਾਟੀ ਪੂਰੀ ਸਮੋਸੇ।
क्या है, बताओ मुझे।
मैं पूछता हूँ इनसे, है कि नहीं। जलेबी खानी, जलेबी?
जा रहे हो।
हाँ जी।
ये राजा मानसिंह फर्स्ट जो अकबर के चीफ कमांडर थे, उन्होंने इसका निर्माण किया था सन 1590 में।
ठीक है।
और 1727 में कंप्लीट हुआ। तीन राजाओं ने मिलकर कंप्लीट किया। फर्स्ट राजा मान सिंह, सेकंड राजा मिर्जा जयसिंह, थर्ड राजा सवाई जयसिंह।
ठीक है।
137 साल इसको बनने में लगा है।
137 साल?
जी हाँ, क्योंकि तीन राजाओं ने मिलकर कंप्लीट किया ना, तो तीन भाग में बना हुआ है। उसके बाद में राजा सवाई जयसिंह ने जयपुर बसाया 18 नवंबर 1727 में।
ठीक है।
जयपुर को बसे हुए 298 वर्ष हो चुके हैं। उससे पहले सभी राजा लोग यहाँ रहा करते थे। और उससे भी पहले एक पुराना पैलेस है जो रास्ते में आएगा, वो हम आपको बताते हुए चलेंगे।
ठीक है।
तो राजा सवाई जयसिंह जी ने बना, इसी के अंदर गर्मी और बरसात के बेडरूम भी बने हुए हैं। तीन तरीके के बेडरूम है, सर्दी, गर्मी, बरसात।
सर्दी, गर्मी और बरसात के बेडरूम।
जी हाँ।
अच्छा।
यहाँ राजा खुद रहा करते थे सर।
अच्छा।
और जयगढ़ फोर्ट है, जयगढ़ फोर्ट बनाया था आर्मी के लिए।
ठीक है।
वहाँ पर आर्मी रहती थी राजा की। वहाँ पर विश्व की सबसे बड़ी तोप रखी हुई है। और एक वहाँ पर पानी का टांका है जो बहुत ही बड़ा है, 10,000 लाख लीटर का।
अच्छा।
जी हाँ, वो भी देखने के लिए है।
ਲੋਕੀ ਬੋਰ ਹੁੰਦੇ ਆ ਫਿਰ ਜੇ ਆਵਾਜ਼ ਨਾ
नाहरगढ़ फोर्ट, वो 150 साल पहले राजा मानवेंद्र सिंह जी ने बनवाया था। वहाँ से पूरी सिटी का व्यू दिखता है। और वहाँ उस मानवेंद्र सिंह जी के नौ रानियाँ थी, नौ रानियों के नौ रूम बने हुए सेम डिटो।
ਨੌ ਰਾਣੀਆਂ ਦੇ ਨੌ ਰੂਮ। ਠੀਕ ਹੈ। ਬਾਕੀ ਗਾਇਸ, ਤੁਹਾਨੂੰ ਇੱਥੇ ਆ ਕੇ ਦੇਖਣਾ ਪਊਗਾ ਤੇ ਅਸੀਂ ਤੁਹਾਨੂੰ ਸਾਰਾ ਕੁਝ ਵਲੌਗ ਦੇ ਵਿੱਚ ਨਹੀਂ ਦਿਖਾ ਸਕਦੇ। ਆਹ ਦੇਖੋ, ਆਹ ਮੈਗਨੇਟ।
ਲਓ ਜੀ, ਇਹ ਰਾਜਸਥਾਨੀ ਬਣ ਗਏ ਨੇ, ਜੈਪੁਰੀਏ।
नन्नू तो बहुत अच्छी लग रही है। नन्हे, ये टोपी डाल के रखना, ठीक है? बाल आगे नहीं, आंखों में नहीं आएंगे।
जैसे आप लोग नाहरगढ़
ਹਾਂ, ਲੱਥ ਜਾਣੀ, ਮਿੰਟ ਵਿੱਚ ਲੱਥ ਜਾਣੀ।
नाहरगढ़ फोर्ट के वहाँ से पूरा व्यू दिखता है।
नाहरगढ़?
हाँ, नाहरगढ़ से।
वो तो ऊपर है ना?
ਹਾਂ, ਨਾਹਰਗੜ੍ਹ। ਤੁਹਾਨੂੰ ਕਿਹਾ ਤਾਂ ਸੀ।
चलना पड़ता है।
नहीं, उसमें कहाँ चलना पड़ता है सर? गाड़ी जाती है ठेठ वहाँ तक जीप।
ਲਓ ਜੀ ਗਾਇਜ਼, ਹੁਣ ਸਾਨੂੰ ਸਾਡੀ ਜਿਹੜੀ ਅਸੀਂ ਗੱਡੀ ਰੈਂਟ ਤੇ ਕੀਤੀ ਹੈ ਨਾ ਲੈ ਕੇ ਜਾਣ ਵਾਸਤੇ ਉੱਪਰ, ਤੇ ਉਹਨਾਂ ਨੇ ਹੁਣ ਰਸਤੇ 'ਤੇ ਸਾਨੂੰ ਉਤਾਰਿਆ। ਕਹਿੰਦੇ ਇੱਥੇ ਦੇਖੋ ਆ, ਘੁੰਮੋ, ਇੱਥੇ ਫਿਲਮਾਂ ਦੀ ਸ਼ੂਟਿੰਗ ਹੋਈ ਹੈ। ਭੂਲ ਭੁਲਈਆ ਫਿਲਮ ਦੀ ਸ਼ੂਟਿੰਗ ਇੱਥੇ ਹੋਈ ਹੈ ਗਾਇਜ਼, ਜਿੱਥੇ ਭੂਤ ਵਗੈਰਾ ਭਜਾਉਣ ਵਾਸਤੇ ਤੰਤਰ ਮੰਤਰ ਕੀਤੇ ਸੀ ਉਹਨਾਂ ਨੇ। ਆਹ ਜਗ੍ਹਾ ਤੇ ਹੋਈ ਹੈ ਗਾਇਜ਼ ਭੂਲ ਭੁਲਈਆ ਦੀ ਸ਼ੂਟਿੰਗ। ਬਹੁਤ ਫਿਲਮਾਂ ਦੀ ਹੋਈ ਹੈ, ਦੱਸਦੇ ਪਏ ਸੀਗੇ।
आप जैसे यहाँ से जाओगे, वो अंग्रेज खड़े ना सामने, वहाँ से आप यूं उतर के और
हाँ, हाँ। ਕਿਹੜੀ ਕਿਹੜੀ ਫਿਲਮਾਂ ਦੀ ਸ਼ੂਟਿੰਗ ਹੋਈ ਹੈ ਇੱਥੇ?
दबंग 3, पहेली, भूल भुलैया 1, भूल भुलैया 2, धड़क, आर्यन वेब सीरीज।
ਅੱਛਾ, ਅੱਛਾ।
करण अर्जुन, बगावत।
ਵਾਹ, ਕਰਨ ਅਰਜੁਨ ਵੀ, ਵਾਹ।
दाता, जय विक्रांत।
ਪੌੜੀਆਂ ਤੋਂ ਨਾ ਡਰ ਜਿਹਾ ਲੱਗਦਾ ਮੈਨੂੰ ਤਾਂ, ਹਿਲਦੀਆਂ ਹੀ। ਚਲੋ ਜੀ, ਆਪਾਂ ਆ ਗਏ ਸ਼ੂਟਿੰਗ।
आराम से देख लो, तब मैं फोन करूँ। बताया ना।
ਵੈਸੇ ਜੈਪੁਰ ਦੇਖਣ ਵਾਲਾ ਤਾਂ ਬਹੁਤ ਕੁਛ ਹੈ ਗਾਇਸ, ਟਾਈਮ ਹੋਵੇ। ਮੈਨੂੰ ਲੱਗਦਾ ਅੱਜ ਅਸੀਂ ਘਰ ਨਹੀਂ ਜਾ ਸਕਦੇ। ਅੱਜ ਸ਼ਾਮ ਹੋ ਜਾਣੀ ਸਾਨੂੰ ਇੱਥੇ ਘੁੰਮਦੇ ਘੁੰਮਦੇ। ਸਟਾਰਟਿੰਗ ਹੋਈ ਹੈ ਹਜੇ ਤਾਂ ਇੱਥੇ। ਆ ਦੇਖੋ।
ਚਲੋ।
ਕਰਨ ਅਰਜੁਨ ਦੀ ਵੀ ਹੈ, ਤਾਂ ਹੀ ਉਦਾਂ ਦੇ ਹਨਾ ਮਾਹੌਲ ਸੀ ਉੱਥੇ। ਆ ਦੇਖੋ ਗਾਇਸ, ਆ ਮੰਦਰ ਆਇਆ ਨਾ ਫਿਲਮ 'ਚ, ਕਰਨ ਅਰਜੁਨ ਫਿਲਮ 'ਚ।
ਆਹੋ ਨਾ।
ਹਾਂ, ਦੇਖ ਲਓ, ਸਾਰੇ ਐਕਟਰ ਸ਼ੈਕਟਰ ਸਾਰੇ ਇੱਥੇ ਹੀ ਆਉਂਦੇ ਨੇ ਜੈਪੁਰ।
ਨਾ ਅੱਗੇ ਨਾ ਹੋਵੇ ਨੰਨੇ, ਦੇਖੀ।
ਨੰਨੇ, ਪਿੱਛੇ ਹੋ ਜਾ।
ਕਿਵੇਂ ਲੱਗਿਆ ਤੁਹਾਨੂੰ ਜੈਪੁਰ?
ਜੈਪੁਰ ਬਹੁਤ ਸੋਹਣਾ।
ਬਹੁਤ ਸੋਹਣਾ।
ਸਾਨੂੰ ਤਾਂ ਬਹੁਤ ਵਧੀਆ ਸਮਝਾ ਰਿਹਾ ਉਹ ਗੱਡੀ ਵਾਲਾ, ਨਿੱਕੀ ਨਿੱਕੀ ਚੀਜ਼।
ਸਾਨੂੰ ਵੀ ਸਮਝਾਉਂਦਾ ਪਿਆ ਸੀ, ਪਰ ਅਸੀਂ ਨਹੀਂ ਸਮਝਦੇ ਪਏ।
ਆਹ ਵਾਲੀ ਕਹਿੰਦਾ ਜਿਹੜੇ ਤਿੰਨ ਕਿਲ੍ਹੇ, ਤਿੰਨੇ ਕਿਲ੍ਹੇ ਆਸੇ ਪਾਸੇ ਇੱਕੋ ਹੀ ਆ ਕਹਿੰਦਾ, ਅਲੱਗ ਅਲੱਗ ਨਹੀਂ ਹੈਗੀ।
ਓ ਵਾਓ, ਇੱਧਰ ਕੀ ਹੈ?
ਇਹ ਹੈ ਸਟੈਪ ਵੈਲ।
ਵਾਓ।
ਹਾਂ, ਹੈਗਾ ਸੀਨ।
बाहर निकाल लो अभी तो तुम्हें जाना है ना, वन वे हो जाएगा।
ਜੈਪੁਰੀ ਸਮਾਨ, ਰਾਜਸਥਾਨੀ ਸਮਾਨ। ਲਓ ਜੀ ਗਾਇਜ਼, ਕਿਲੇ ਤੋਂ ਬਾਹਰ ਇੱਧਰ ਨੂੰ ਗੱਡੀਆਂ ਆ ਰਹੀਆਂ ਸਾਡੀਆਂ, ਫਿਰ ਗੱਡੀਆਂ 'ਚ ਬੈਠ ਕੇ ਜਾਂਦੇ ਆ ਦੂਸਰੀ ਲੋਕੇਸ਼ਨ ਤੇ।
ਹੈਂਡ ਪਕੜ ਮੇਰਾ।
ਆ ਦੇਖੋ ਗਾਇਜ਼, ਇਹ ਹੈ ਸ਼ੀਸ਼ ਮਹਿਲ, ਸ਼ੀਸ਼ ਮਹਿਲ ਹੈ ਇਹ।
ਏਡੇ ਏਡੇ ਮਹਿਲ ਬਣਾ ਕੇ ਰਾਜੇ ਨੇ, ਪੋਚੇ ਵਾਲੀਆਂ ਕਿੰਨੀਆਂ ਰੱਖੀਆਂ ਹੋਣੀਆਂ ਹਨਾ?
ਪਹਿਲਾਂ ਝਾੜੂ ਲਾ ਦੇਣਾ, ਕਿੰਨਾ ਡਸਟ ਉੱਡਦੀ ਹੋਣੀ, ਸਾਰੇ ਸ਼ਹਿਰ ਤੇ ਪੈਂਦੀ ਹੋਣੀ ਆ। ਰਾਣੀ ਦੇ ਕਮਰੇ, ਰਾਣੀ 12 ਰਾਣੀਆਂ ਵੇ।
ਨੰਨੇ, ਕੈਸੇ ਲਗਾ?
12 ਰਾਣੀਆਂ ਸੀ।
12 ਰਾਣੀਆਂ।
12 ਤੇ 12 ਵਿੱਚ ਜਿਹੜਾ ਤਾਮਝਾਮ ਬਣਾਇਆ।
ਓਏ ਹੋਏ।
ਮੈਂ 150 ਗੱਜ ਪਾ ਦੇਣੀ ਸੀ 12 ਰਾਣੀ ਨੂੰ।
ਆ 100-100 ਗਜ ਦਾ ਲੈ ਲੈਂਦਾ ਇਹਨਾਂ।
ਮੈਂ 12 ਦੀ 12 150 ਗੱਜ ਰੱਖ ਲੈਣੀ ਸੀ, ਨਾਲੇ ਪੋਚੇ ਨਹੀਂ ਤੈਨੂੰ ਚਾਹੀਦੀ ਸੀ ਬਸ।
ਬੜਾ ਹੀ ਵੱਡਾ ਹੈ ਗਾਇਜ਼, ਕਿਲਾ ਤਾਂ ਖਤਮ ਹੀ ਨਹੀਂ ਹੋਣ ਤੇ ਆ ਰਿਹਾ, ਮਹਿਲ ਜਿਹੜਾ ਹੈ।
ਪਰ ਰਾਜਾ ਜਮਾਂ ਹੀ ਵਿਹਲਾ ਸੀ, ਕਹਿੰਦੇ ਲੜਾਈ ਲੜੂਈ ਕੀਤੀ ਨਹੀਂ ਲੱਗਦੀ ਮੇਰੇ ਹਿਸਾਬ ਨਾਲ। ਸਾਰਾ ਜ਼ੋਰ ਤਾਂ ਮਕਾਨ ਤੇ ਲੱਗ ਗਿਆ ਬਣਾਉਣ ਤੇ। ਅੱਛਾ, ਆਪਦਾ ਮਕਾਨ ਆਪ ਭੁੱਲ ਜਾਂਦਾ ਹੁਣ ਮੈਂ ਜਾਣਾ ਕਿੱਥੇ ਆ।
ਹਾਂ।
ਇਹ ਕਹਿੰਦੇ ਕਿੰਨੇ ਸਾਲ ਲੱਗੇ ਬਣਾਉਣ ਨੂੰ, ਤੇ ਰਾਜਾ ਕਿੰਨੇ ਸਾਲ ਜੀਆ ਹੋਊਗਾ?
ਭੁੱਲ ਜਾਂਦਾ ਹੋਣਾ।
ਇੰਨੇ ਸਾਲ ਦਾ ਜੀ ਨਹੀਂ ਸਕਦਾ ਰਾਜਾ।
ਹਾਂ।
ਸਹੀ ਗੱਲ ਆ।
ਰਾਣੀ ਉਸ ਮੈਂ ਗੁੜ ਗੁੜ 60 60 ਚ ਹੀ ਗਿਆ ਹੋਣਾ ਉਹ।
कमर में लचका पड़ जाएगा होशियारी के साथ। Oh my God, oh my God, कमरिया टूट जाएगी। क्या बात है! पतली कमरिया बोलो आए आए आए, तिरछी कमरिया बोलो आए आए आए, वाह छोरी वाह छोरी, धीरे धीरे कमरिया टूट जाएगी। बोलो कुछ छुप ना जाओ जी, मन गीत कराओ जी, मन क्यों तरसावे हो।
ओ जरा शकल दिखाओ जी, ओ तरसलारत सब जानू मैं चौधरी।
हंसले और गंगा जी में लगी।
ओ मारे।
ਸੋ ਗਾਇਜ਼, ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਹੋਵੇਗੀ ਤੇ ਕਿਲੇ ਦਿਖਾਏ ਤੁਹਾਨੂੰ। ਤੇ ਇਸੇ ਨਾਲ ਹੀ ਹੁਣ ਵਲੌਗ ਦਾ ਮੈਂ ਐਂਡ ਕਰਦੀ ਹਾਂ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ ਗਾਇਜ਼, ਪਲੀਜ਼ ਹਾਈਪ ਵੀ ਕਰਿਓ ਚੈਨਲ ਨੂੰ। Okay, bye bye guys, bye.